ਮੇਰੇ ਮਨ 'ਚ ਇਹ ਸੀ ਕਿ ਮੈਂ ਜਿਸ ਵੇਲੇ ਵੀ ਆਪਣੀ ਸ਼ਾਦੀ ਕਰਾਂਗਾ, ਮੈਂ ਕਿਸੇ ਤੋਂ 1 ਰੁਪਿਆ ਵੀ ਨਹੀਂ ਲਵਾਂਗਾ। ਆਪਣਾ ਸ਼ਾਦੀ ਕਰਕੇ ਇਹ ਦਿਖਾਵਾਂਗਾ ਕਿ ਹਾਂ, ਕੁਝ ਲੋਕ ਐਸੇ ਵੀ ਹੈ ਇਸ ਦੁਨੀਆ 'ਚ ਜਿਹੜੇ ਮਤਲਬ ਲੜਕੀ ਨੂੰ ਦੇਖਦੇ ਨੇ, ਪੈਸਾ ਨਹੀਂ ਦੇਖਦੇ।
ਮੈਂ ਚਾਹੁੰਦੀ ਹਾਂ ਕਿ ਦਹੇਜ ਲੈਣ ਤੋਂ ਪਹਿਲਾਂ ਨਾ ਇੱਕ ਵਾਰੀ ਇਹ ਵੀ ਸੋਚਣਾ ਕਿ ਅਗਰ ਕੱਲ੍ਹ ਨੂੰ ਮੇਰੀ ਕੁੜੀ ਹੋਈ ਤੇ ਅਗਲੇ ਬੰਦੇ ਨੇ ਵੀ ਦਹੇਜ ਲਿੱਤਾ ਤੇ ਆਪਾਂ ਨੂੰ ਕੀ ਫੀਲ ਹੋਏਗਾ। ਇਹ ਸਮਝ ਕੇ ਅਗਰ ਆਪਾਂ ਵਿਆਹ ਕਰੀਏ ਨਾ, ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੁੜੀ ਨੂੰ ਰੋਣਾ ਪਏਗਾ ਕਿ ਦਹੇਜ ਵਾਸਤੇ, ਮਾਰਪੀਟ ਵਾਸਤੇ, ਸੁਸਾਈਡ ਕਰਨਾ ਪਏਗਾ। ਇਹ ਸਭ ਕੁਝ ਬੰਦ ਹੋ ਜਾਏਗਾ। ਸਿਰਫ ਇੱਕ ਦਹੇਜ ਹੀ ਇੱਕ ਐਸੀ ਕੁਪ੍ਰਥਾ ਹੈ ਆਪਣੇ ਸਮਾਜ 'ਚ, ਜਿਸ ਕਰਕੇ ਨਾ ਕੁੜੀਆਂ ਸਿਕਿਉਰ ਨਹੀਂ ਹੈ। ਐਕਚੁਅਲੀ ਮੈਂ ਤੇ ਉਸ ਦਿਨ ਜਦੋਂ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਥੋੜ੍ਹਾ ਬਿਜ਼ੀ ਹੋ ਜਾਂਦਾ ਬੰਦਾ। ਉਸ ਟਾਈਮ ਮੈਨੂੰ ਫਿਰ ਕਿਸੇ ਸਿਸਟਰ, ਕਜ਼ਨ ਸਿਸਟਰ ਨੇ ਫੋਨ ਕਰਕੇ ਦੱਸਿਆ ਸੀ ਕਿ ਅੰਜਲੀ, ਤੇਰੇ ਪ੍ਰਾਹੁਣੇ ਦੇ ਤਾਂ ਪੂਰੇ ਪਿੰਡ 'ਚ ਚਰਚੇ ਹੁੰਦੇ ਪਏ ਨੇ। ਮੈਂ, ਕੀ ਗੱਲ ਹੋਈ, ਕਿਆ ਬਾਤ ਹੋਈ ਐਸੀ ਕਿ ਐਵੇਂ ਦਾ? ਕਹਿੰਦੇ ਉਹਨਾਂ ਨੇ ਕੁਛ ਨਹੀਂ ਲਿੱਤਾ। ਮੈਂ ਕਿਹਾ, ਯਾਰ, ਮੈਨੂੰ ਤਾਂ ਪਤਾ ਨਹੀਂ ਹੈ ਕਿ ਲਿੱਤਾ ਕਿ ਨਹੀਂ ਲਿੱਤਾ। ਕਹਿੰਦੇ ਨਹੀਂ ਲਿੱਤਾ। ਤੇ ਉਸ ਤੋਂ ਬਾਅਦ ਮੇਰੇ ਦਿਲ 'ਚ ਇੰਨੀ ਰਿਸਪੈਕਟ ਵੱਧ ਗਈ, ਇੰਨੀ ਰਿਸਪੈਕਟ ਵੱਧ ਗਈ ਕਿ ਮੈਂ ਉਹ ਦੱਸ ਨਹੀਂ ਸਕਦੀ ਹੈ।
ਬਾਕੀ ਮੈਡਮ, ਇਹ ਵੀਡੀਓ ਮੈਂ ਕੋਈ ਵਾਇਰਲ ਵਾਸਤੇ ਨਹੀਂ, ਇਹ ਤੇ ਸਿਰਫ ਪਤਾ ਨਹੀਂ ਉਹ ਕੈਮਰੇ ਵਾਲੇ ਨੇ ਕਿਵੇਂ ਕੈਪਚਰ ਕਰ ਲਈ ਹੈ। ਤੇ ਅਸੀਂ ਤੇ ਮਤਲਬ ਇੱਕ ਇਨ ਚੀਜ਼ ਨੂੰ ਦੱਸਣਾ ਵੀ ਨਹੀਂ ਚਾਹੁੰਦੇ ਲੋਕਾਂ ਨੂੰ। ਮੇਰੀ ਮੈਡਮ ਨੇ ਪਤਾ ਨਹੀਂ 7-8 ਮਹੀਨੇ ਬਾਅਦ ਅੰਸੀ ਵੀਡੀਓ ਕੈਸਟ ਲੈ ਕੇ ਆਏ ਸੀ, ਉਹਦੇ ਵਿੱਚ ਇੱਕ ਛੋਟੀ ਜਿਹੀ ਕਲਿੱਪ ਪਈ ਸੀ ਤੇ ਇਹਨੇ ਲੈ ਕੇ ਉਹ ਕਿਤੇ ਵਾਇਰਲ ਕਰਤੀ। ਉਹ ਇੰਨੀ ਸੋਸ਼ਲ ਮੀਡੀਆ ਤੇ ਹੋ ਗਈ ਕਿ ਮੈਨੂੰ ਖੁਦ ਸਮਝ ਨਹੀਂ ਆ ਰਿਹਾ ਕਿੱਥੋਂ ਕਿੱਥੋਂ ਫੋਨ ਆ ਕੇ thank you ਸਾਰੇ ਬੰਦੇ ਬੋਲ ਰਹੇ ਨੇ ਕਿ ਇੱਕ ਅੱਛਾ ਮੈਸੇਜ ਦਿੱਤਾ ਸਾਰਿਆਂ ਨੂੰ।
ਮਤਲਬ ਬਹੁਤ ਖੁਸ਼ੀ ਹੋਈ ਜਾਣ ਕੇ। ਐਕਚੁਅਲੀ ਗੱਲ ਹੈ ਕਿ ਮੇਰੇ ਫਾਦਰ ਨੇ ਮੈਨੂੰ ਬੜੇ ਪਿਆਰ ਨਾਲ ਰੱਖਿਆ ਤੇ ਮੈਂ ਇਹ ਲੱਗਦਾ ਕਿ ਮੇਰਾ ਵਿਆਹ ਹੋਇਆ ਹੀ ਨਹੀਂ ਹੈ, ਮੈਂ ਆਪਣੇ ਮਾਇਕੇ ਹੀ ਹਾਂ ਅਜੇ ਵੀ। ਇਹ ਮੈਨੂੰ ਇੰਨੇ ਲਾਡ ਨਾਲ ਰੱਖਦੇ ਨੇ, ਇੰਨੇ ਪਿਆਰ ਨਾਲ ਰੱਖਦੇ ਨੇ, ਮੇਰੇ ਮੂੰਹ ਤੋਂ ਕੋਈ ਚੀਜ਼ ਨਿਕਲਦੀ ਨਹੀਂ, ਦਿਲ 'ਚ ਹੀ ਹੁੰਦੀ, ਉਹ ਮੇਰੀ ਹਰ ਰੀਝ ਪੂਰੀ ਕਰਦੇ ਨੇ, ਹਰ ਛੋਟੀ ਤੋਂ ਛੋਟੀ। ਐਕਚੁਅਲੀ ਮੇਰੇ ਸਸੁਰਾਲ ਵਾਲੇ ਵੀ ਇੰਨੇ ਅੱਛੇ ਨੇ, ਕਦੇ ਉਹਨਾਂ ਨੇ ਮੈਨੂੰ ਸੁੱਤੇ ਨਹੀਂ ਉਠਾਇਆ ਕਿ ਉੱਠ ਕੰਮ ਕਰ। ਕਦੇ ਅੱਜ 9-10 ਮਹੀਨੇ ਹੋ ਗਏ ਨੇ ਸਾਡੇ ਵਿਆਹ ਨੂੰ, ਮੈਨੂੰ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਅੰਜਲੀ ਇਹ ਕੰਮ ਕਰ ਦੇ।
ਪੈਸਾ 10-15 ਲੱਖ ਰੁਪਇਆ ਮੈਂ 2 ਸਾਲ, 3 ਸਾਲ ਬਾਅਦ ਖਰਚ ਹੋ ਜਾਣਾ, ਪਰ ਇਹ ਚੀਜ਼ਾਂ ਜੋ ਮੇਰੀਆਂ ਪੂਰੀ ਜ਼ਿੰਦਗੀ ਵਾਸਤੇ ਇੰਨੇ ਲੋਕਾਂ ਨੇ ਇੱਕ ਅੱਛਾ ਮੈਸੇਜ ਕੀਤਾ, ਮਤਲਬ ਪਬਲਿਕ ਵਿੱਚ, ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ। ਮੈਨੂੰ ਇਹ ਲੱਗ ਰਿਹਾ ਕਿ ਮੈਂਨੇ ਆਪਣੀ ਲਾਈਫ ਵਿੱਚ ਸਭ ਤੋਂ ਵੱਡਾ ਕੰਮ ਇਹੀ ਕੀਤਾ ਜ਼ਿੰਦਗੀ ਦਾ।
ਕਿਉਂਕਿ ਮੈਂ ਹਮੇਸ਼ਾ ਹੀ ਚਾਹੁੰਦੀ ਹੁੰਦੀ ਸੀ ਕਿ ਯਾਰ ਮੇਰਾ ਐਵੇਂ ਦਾ ਹਸਬੈਂਡ ਹੋਏ ਜੋ ਮੈਨੂੰ ਅੱਛਾ, ਮਤਲਬ ਮੈਨੂੰ ਸਮਝੇ ਜਾਂ ਮੇਰੀ ਇੱਜ਼ਤ ਕਰੇ, ਨਾ ਕਿ ਮੇਰੇ ਪਾਪਾ ਦੇ ਪੈਸੇ ਦੀ ਇੱਜ਼ਤ ਕਰੇ, ਠੀਕ ਹੈ। ਔਰ ਹਮੇਸ਼ਾ ਚਾਹੁੰਦੀ ਸੀ ਕਿ ਮੇਰੇ ਡੈਡੀ ਨੇ ਮੇਰੀ ਪੜ੍ਹਾਈ ਤੇ ਬਹੁਤ ਪੈਸਾ ਖਰਚ ਕੀਤਾ ਹੈ ਤੇ ਉਹਦਾ ਮੁੱਲ ਪਏ ਕੋਈ, ਤੇ ਇਹਨਾਂ ਨੇ ਇਹ ਕੰਮ ਕਰਕੇ ਮੇਰੀ ਪੂਰੀ ਜ਼ਿੰਦਗੀ ਦਾ ਮੁੱਲ ਪਾ ਲਿਆ। ਮੈਂ ਜਿੰਨਾ ਵੇਖਿਆ ਨਾ, ਆਪਣੇ ਹਰਿਆਣਾ, punjab, ਇੱਥੇ ਦੇ ਲੋਕਾਂ 'ਚ ਨਾ ਬਹੁਤ ਜ਼ਿਆਦਾ ਫਰਕ ਹੈ। ਔਰ ਇਹ ਹੀ ਨਹੀਂ ਹੈ, ਸਭ ਦੀ ਸੋਚ ਮੈਕਸਿਮਮ ਇਹ ਹੀ ਹੈ ਕਿ ਕੁੜੀ ਤੋਂ ਕੁਛ ਨਹੀਂ ਲੈਣਾ। ਇੱਥੇ ਜਦੋਂ ਰਿਸ਼ਤਾ ਕਰਦੇ ਨੇ, ਮੈਂ ਕਿਉਂਕਿ ਸ਼ਾਦੀ ਤੋਂ ਬਾਅਦ ਬਹੁਤ ਸਾਰੇ ਰਿਸ਼ਤੇ ਹੁੰਦੇ ਵੇਖੇ ਨੇ, ਇੱਥੇ ਸਿਰਫ ਇਹ ਕਹਿੰਦੇ ਨੇ, ਕੁੜੀ ਵਾਲੇ ਕਹਿ ਦਿੰਦੇ ਨੇ ਕਿ ਜ਼ਿਆਦਾ ਅਸੀਂ ਉਹ ਨਹੀਂ ਕਰਦੇ, ਸਿਰਫ ਦਾਲ ਤੇ ਭਾਤ ਬਣਾਵਾਂਗੇ।
ਇਹ ਚੀਜ਼ ਹੁੰਦੀ ਹੈ। ਐਕਚੁਅਲੀ ਜਦੋਂ ਮੈਨੂੰ ਇਹੀ ਪਤਾ ਲੱਗਿਆ ਕਿ ਮੁੰਡਾ ਆਰਮੀ 'ਚ ਹੈ, ਉਹਦਾ ਰਿਸ਼ਤਾ ਆਇਆ ਹੈ, ਤੇ ਮੈਂ ਬਸ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀ ਕਿ ਮੈਂ ਵੀ ਆਪਣੇ ਡੈਡੀ ਵਾਂਗੂ ਹੀ ਫੌਜ ਕੰਟੋਨਮੈਂਟ ਏਰੀਆ 'ਚ ਰਹਿਣਾ ਹੈ, ਕੁਆਟਰਾਂ 'ਚ ਰਹਿਣਾ ਹੈ। ਇਹੀ ਮੇਰਾ ਸੁਪਨਾ ਸੀ ਕਿ ਨਹੀਂ, ਫੌਜੀ ਨਾਲ ਹੀ ਵਿਆਹ ਕਰਨਾ ਹੈ। ਕਿਉਂਕਿ ਮੈਂ ਜਿੰਨੇ ਵੀ ਫੌਜੀ ਵੇਖੇ ਨੇ, ਉਹਨਾਂ ਦੀ ਮੈਂਟੈਲਿਟੀ ਸੈੱਟ ਹੁੰਦੀ ਹੈ ਕਿ ਇਹ ਪ੍ਰੋਪਰ ਚੀਜ਼ਾਂ, ਡਿਸਿਪਲਿਨ, ਅਸੀਂ ਉਵੇਂ ਹੀ ਪਰਵਰਿਸ਼ ਵੀ ਸਾਡੀ ਉਵੇਂ ਹੋਈ ਹੈ। ਕਰੋ ਸਟਾਰਟ ਮੈਮ।
क्या नाम है आपका?
ਮੇਰਾ ਨਾਮ ਅੰਜਲੀ ਹੈ।
ਓਕੇ, ਕੀ ਕਰਦੇ ਹੋ ਤੁਸੀਂ?
ਐਕਚੁਅਲੀ ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਹਾਂ। ਫਿਲਹਾਲ ਵਿਆਹ ਤੋਂ ਬਾਅਦ ਮੈਂ ਜੁਆਇਨਿੰਗ ਨਹੀਂ ਕੀਤੀ। ਪਹਿਲਾਂ ਮੈਂ ਡਿਸਟ੍ਰਿਕਟ ਕੋਰਟ ਕੈਥਲ 'ਚ ਐਜ਼ ਐਡਵੋਕੇਟ ਕੰਮ ਕਰਦੀ ਸੀ।
ਓਕੇ।
ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਾਸ ਸ਼ਰਮਾ ਮੈਮ।
ਓਕੇ, ਤੁਸੀਂ ਕੀ ਕਰਦੇ ਹੋ?
ਮੈਂ ਮੈਮ ਇੱਕ ਸੋਲਜਰ ਹਾਂ।
ਓਕੇ, ਠੀਕ ਹੈ। ਤੇ ਜਿਹੜੀ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਸੀ ਸੋਸ਼ਲ ਮੀਡੀਆ ਦੇ ਉੱਪਰ, ਜਿਹਦੇ ਵਿੱਚ ਤੁਸੀਂ ਮਤਲਬ ਆਪਣੇ ਵਿਆਹ ਵਾਲੇ ਨੂੰ ਪੈਸੇ ਵਾਪਸ ਕਰਦੇ, ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਪਏ ਨੇ।
ਹਾਂਜੀ, ਹਾਂਜੀ।
ਦੱਸੋ ਜਿਹੜਾ ਮਤਲਬ ਇੰਨਾ ਤੁਸੀਂ ਪ੍ਰਾਊਡਲੀ ਕੰਮ ਕੀਤਾ।
ਹਾਂਜੀ ਮੈਮ, ਪ੍ਰਾਊਡਲੀ ਕਿਆ, ਥੋੜਾ ਇਹ ਇੱਕ ਤਾਂ ਮੇਰਾ ਇਹ ਮੰਨਣਾ ਹੈ ਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਦਿਨੋਂ ਦਿਨ ਕੋਈ ਨਾ ਕੋਈ news ਐਸੀ ਆ ਰਹੀ ਹੈ ਜਿਸ ਦੇ ਉੱਪਰ ਲੜਕੀ ਸੁਸਾਈਡ ਕਰ ਰਹੀ ਹੈ, ਉਹਨੂੰ ਘਰ ਤੋਂ ਕੱਢ ਰਹੇ ਨੇ, ਮਤਲਬ ਤਲਾਕ ਹੋ ਰਹੇ ਨੇ। ਸਿਰਫ ਮਾਮਲਾ ਇੱਕੋ ਹੁੰਦਾ ਹੈ ਕਿ ਆਪਣਾ ਦਹੇਜ ਦਾ। ਤੇ ਇਹ ਚੀਜ਼ ਮੈਨੂੰ ਬਿਲਕੁਲ ਅੱਛੀ ਨਹੀਂ ਲੱਗਦੀ। ਬੜਾ ਫੀਲ ਹੁੰਦਾ ਸੀ ਕਿ ਦੇਖੋ, ਅਸੀਂ ਮਤਲਬ ਮਾਂ-ਬਾਪ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਐਡੀ ਦੂਰ, ਮਤਲਬ ਬੜਾ ਕਰਕੇ, ਐਡੀ ਦੂਰ ਪੜ੍ਹਾ ਲਿਖਾ ਕੇ ਉਹ ਕਰਦੇ ਨੇ, ਫਿਰ ਉਹਨੂੰ ਮਤਲਬ ਲੜਕੀ ਨੂੰ ਸੁਸਾਈਡ ਕਰਨਾ ਪੈਂਦਾ। ਇਹ ਚੀਜ਼ ਮੈਨੂੰ ਬਿਲਕੁਲ ਅੱਛੀ ਨਹੀਂ ਲੱਗਦੀ। ਇਸ ਕਰਕੇ ਮੇਰੇ ਮਨ 'ਚ ਇਹ ਸੀ ਕਿ ਮੈਂ ਜਿਸ ਵੇਲੇ ਵੀ ਆਪਣੀ ਸ਼ਾਦੀ ਕਰਾਂਗਾ, ਮੈਂ ਕਿਸੇ ਤੋਂ 1 ਰੁਪਿਆ ਵੀ ਨਹੀਂ ਲਵਾਂਗਾ। ਆਪਣਾ ਸ਼ਾਦੀ ਕਰਕੇ ਇਹ ਦਿਖਾਵਾਂਗਾ ਕਿ ਹਾਂ, ਕੁਛ ਲੋਕ ਐਸੇ ਵੀ ਹੈ ਇਸ ਦੁਨੀਆ 'ਚ ਜਿਹੜੇ ਮਤਲਬ ਲੜਕੀ ਨੂੰ ਦੇਖਦੇ ਨੇ, ਪੈਸਾ ਨਹੀਂ ਦੇਖਦੇ।
ਜੀ, ਵਾਕਈ ਤੁਹਾਨੂੰ ਸਲੂਟ ਕਰਨਾ ਬਣਦਾ ਹੈ ਸਾਡੇ ਚੈਨਲ ਦੇ ਵੱਲੋਂ।
Okay, thank you madam.
ਮੈਨੂੰ ਲੱਗਦਾ ਕਿ ਪੂਰੀ ਦੁਨੀਆ ਤੁਹਾਨੂੰ ਇਸ ਵੇਲੇ ਸਲੂਟ ਕਰਦੀ ਪਈ ਹੈ।
ਬਿਲਕੁਲ, ਬਿਲਕੁਲ ma'am, thank you so much. ਬਾਕੀ ਮੈਡਮ, ਇਹ ਵੀਡੀਓ ਮੈਂ ਕੋਈ ਵਾਇਰਲ ਵਾਸਤੇ ਨਹੀਂ, ਇਹ ਤੇ ਸਿਰਫ ਪਤਾ ਨਹੀਂ ਉਹ ਕੈਮਰੇ ਵਾਲੇ ਨੇ ਕਿਵੇਂ ਕੈਪਚਰ ਕਰ ਲਈ ਹੈ। ਤੇ ਅਸੀਂ ਤੇ ਮਤਲਬ ਇੱਕ ਇਨ ਚੀਜ਼ ਨੂੰ ਦੱਸਣਾ ਵੀ ਨਹੀਂ ਚਾਹੁੰਦੇ ਲੋਕਾਂ ਨੂੰ। ਮੇਰੀ ਮੈਡਮ ਨੇ ਪਤਾ ਨਹੀਂ 7-8 ਮਹੀਨੇ ਬਾਅਦ ਅਸੀਂ ਵੀਡੀਓ ਕੈਸਟ ਲੈ ਕੇ ਆਏ ਸੀ, ਉਹਦੇ ਵਿੱਚ ਇੱਕ ਛੋਟੀ ਜਿਹੀ ਕਲਿੱਪ ਪਈ ਸੀ ਤੇ ਇਹਨੇ ਲੈ ਕੇ ਉਹ ਕਿਤੇ ਵਾਇਰਲ ਕਰਤੀ। ਉਹ ਇੰਨੀ ਸੋਸ਼ਲ ਮੀਡੀਆ ਤੇ ਹੋ ਗਈ ਕਿ ਮੈਨੂੰ ਖੁਦ ਸਮਝ ਨਹੀਂ ਆ ਰਿਹਾ ਕਿੱਥੋਂ ਕਿੱਥੋਂ ਫੋਨ ਆ ਕੇ thank you ਸਾਰੇ ਬੰਦੇ ਬੋਲ ਰਹੇ ਨੇ ਕਿ ਇੱਕ ਅੱਛਾ ਮੈਸੇਜ ਦਿੱਤਾ ਸਾਰਿਆਂ ਨੂੰ। ਜੀ ਮੈਡਮ।
ਓਕੇ ਜੀ, ਵੀਰੇ ਤੁਹਾਨੂੰ ਪ੍ਰਾਊਡ ਮਹਿਸੂਸ ਹੁੰਦਾ ਜਦੋਂ ਤੁਹਾਨੂੰ ਇੰਨੇ ਵੱਡੇ ਵੱਡੇ ਸੈਲੀਬ੍ਰਿਟੀਜ਼ ਆ ਕੇ ਮਤਲਬ ਤੁਹਾਨੂੰ ਕਮੈਂਟ ਕਰਕੇ ਤੁਹਾਨੂੰ ਐਪਰੀਸ਼ੀਏਟ ਕਰਦੇ ਸੀ ਕਿ ਬਹੁਤ ਸੋਹਣਾ ਕੰਮ ਕੀਤਾ ਤੁਸੀਂ।
ਬਿਲਕੁਲ, ਪਹਿਲੇ ਤਾਂ ਮੈਮ ਜਿਸ ਵੇਲੇ ਆਪਣਾ ਇਹ ਮੈਂ ਕੰਮ ਕੀਤਾ ਸੀ, ਉਸ ਵੇਲੇ ਤਾਂ ਮੈਨੂੰ ਐਸਾ ਫੀਲ ਹੋਇਆ ਨਹੀਂ ਹੈ, ਕਿਉਂਕਿ ਉਹ ਤਾਂ ਮੇਰੇ ਇੱਕ ਮਨ ਦੀ ਗੱਲ ਸੀ। ਪਰ ਇਸ ਵੇਲੇ ਮੈਨੂੰ ਬਹੁਤ, ਹਾਂ, ਇਸ ਵੇਲੇ ਤਾਂ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਹਰ ਬੰਦੇ ਨੂੰ ਇਹੋ ਜਿਹੀ ਸੋਚ ਰੱਖਣੀ ਚਾਹੀਦੀ। ਦੇਖੋ, ਹਰ ਚੀਜ਼ ਪੈਸਾ ਹੀ ਨਹੀਂ ਹੈ। ਪੈਸਾ 10-15 ਲੱਖ ਰੁਪਇਆ ਮੈਂ 2 ਸਾਲ, 3 ਸਾਲ ਬਾਅਦ ਖਰਚ ਹੋ ਜਾਣਾ, ਪਰ ਇਹ ਚੀਜ਼ਾਂ ਜੋ ਮੇਰੀਆਂ ਪੂਰੀ ਜ਼ਿੰਦਗੀ ਵਾਸਤੇ ਇੰਨੇ ਲੋਕਾਂ ਨੇ ਇੱਕ ਅੱਛਾ ਮੈਸੇਜ ਕੀਤਾ, ਮਤਲਬ ਪਬਲਿਕ ਵਿੱਚ, ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ। ਮੈਨੂੰ ਇਹ ਲੱਗ ਰਿਹਾ ਕਿ ਮੈਂਨੇ ਆਪਣੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਕੰਮ ਇਹੋ ਕੀਤਾ ਜ਼ਿੰਦਗੀ ਦਾ।
ਜੀ, ਤੇ ਮੈਮ ਤੁਹਾਨੂੰ ਕਿੰਨਾ ਪ੍ਰਾਊਡ ਮਹਿਸੂਸ ਹੋ ਰਿਹਾ, ਕਿਉਂਕਿ ਤੁਹਾਡੇ ਹਸਬੈਂਡ ਨੇ ਮਤਲਬ ਇੰਨਾ ਵਧੀਆ ਕੰਮ ਕੀਤਾ ਜਿਹਨੂੰ ਲੋਕ ਪੂਰੀ ਦੁਨੀਆ ਸਹਾਰਦੀ ਪਈ ਹੈ?
ਐਕਚੁਅਲੀ ਮੈਂ ਤੇ ਉਸ ਦਿਨ ਜਦੋਂ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਥੋੜ੍ਹਾ ਬਿਜ਼ੀ ਹੋ ਜਾਂਦਾ ਬੰਦਾ। ਉਸ ਟਾਈਮ ਮੈਨੂੰ ਫਿਰ ਕਿਸੇ ਕਜ਼ਨ ਸਿਸਟਰ ਨੇ ਫੋਨ ਕਰਕੇ ਦੱਸਿਆ ਸੀ ਕਿ ਅੰਜਲੀ, ਤੇਰੇ ਪ੍ਰਾਹੁਣੇ ਦੇ ਤਾਂ ਪੂਰੇ ਪਿੰਡ 'ਚ ਚਰਚੇ ਹੁੰਦੇ ਪਏ ਨੇ। ਮੈਂ, ਕੀ ਗੱਲ ਹੋਈ, ਕਿਆ ਬਾਤ ਹੋਈ ਐਸੀ ਕਿ ਐਵੇਂ ਦਾ? ਕਹਿੰਦੇ ਉਹਨਾਂ ਨੇ ਕੁਛ ਨਹੀਂ ਲਿੱਤਾ। ਮੈਂ ਕਿਹਾ, ਯਾਰ ਮੈਨੂੰ ਤੇ ਪਤਾ ਨਹੀਂ ਹੈ ਕਿ ਲਿੱਤਾ ਕਿ ਨਹੀਂ ਲਿੱਤਾ। ਕਹਿੰਦੇ ਨਹੀਂ ਲਿੱਤਾ। ਤੇ ਉਸ ਤੋਂ ਬਾਅਦ ਮੇਰੇ ਦਿਲ 'ਚ ਇੰਨੀ ਰਿਸਪੈਕਟ ਵੱਧ ਗਈ, ਇੰਨੀ ਰਿਸਪੈਕਟ ਵੱਧ ਗਈ ਕਿ ਮੈਂ ਉਹ ਦੱਸ ਨਹੀਂ ਸਕਦੀ ਹੈ, ਕਿਉਂਕਿ ਮੈਂ ਹਮੇਸ਼ਾ ਹੀ ਚਾਹੁੰਦੀ ਹੁੰਦੀ ਸੀ ਕਿ ਯਾਰ ਮੇਰਾ ਐਵੇਂ ਦਾ ਹਸਬੈਂਡ ਹੋਏ ਜੋ ਮੈਨੂੰ ਅੱਛਾ, ਮਤਲਬ ਮੈਨੂੰ ਸਮਝੇ ਜਾਂ ਮੇਰੀ ਇੱਜ਼ਤ ਕਰੇ, ਨਾ ਕਿ ਮੇਰੇ ਪਾਪਾ ਦੇ ਪੈਸੇ ਦੀ ਇੱਜ਼ਤ ਕਰੇ। ਠੀਕ ਹੈ, ਔਰ ਹਮੇਸ਼ਾ ਚਾਹੁੰਦੀ ਸੀ ਕਿ ਮੇਰੇ ਡੈਡੀ ਨੇ ਮੇਰੀ ਪੜ੍ਹਾਈ ਤੇ ਬਹੁਤ ਪੈਸਾ ਖਰਚ ਕੀਤਾ ਹੈ ਤੇ ਉਹਦਾ ਮੁੱਲ ਪਏ ਕੋਈ, ਤੇ ਇਹਨਾਂ ਨੇ ਇਹ ਕੰਮ ਕਰਕੇ ਮੇਰੀ ਪੂਰੀ ਜ਼ਿੰਦਗੀ ਦਾ ਮੁੱਲ ਪਾ ਲਿਆ।
ਤੇ ਮੈਮ, ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਇਹਨਾਂ ਨੇ ਕੋਈ ਸਮਾਨ ਨਹੀਂ ਲਿਆ ਹੈ ਨਾ, ਤੇ ਤੁਹਾਨੂੰ ਵੀ ਮਤਲਬ ਖੁਸ਼ੀ ਹੋਈ ਹੋਊਗੀ ਵੀ ਹਾਂ, ਵੀ ਸਾਡੀ ਫੈਮਿਲੀ 'ਚ ਮਤਲਬ ਏਦਾਂ ਦਾ ਜੁੜ ਰਿਹਾ ਜਾਂ ਮੇਰਾ ਲਾਈਫ ਪਾਰਟਨਰ ਏਦਾਂ ਦਾ ਜਿਹੜਾ ਮਤਲਬ ਮੇਰੇ ਇਮੋਸ਼ਨਸ ਨੂੰ ਸਮਝਦਾ, ਈਵਨ ਮੇਰੀ ਫੈਮਿਲੀ ਦੀ ਵੀ ਕਦਰ ਕਰਦਾ, ਤੇ ਉਹ ਇਹੋ ਜਿਹੀਆਂ ਪ੍ਰਥਾਵਾਂ ਤੋਂ ਦੂਰ ਹੈ ਜਿਹੜੀ ਦਹੇਜ ਪ੍ਰਥਾ ਹੋ ਗਈ ਜਾਂ ਫਿਰ ਲੜਕੀਆਂ ਨੂੰ ਟੌਰਚਰ ਕਰਨ ਵਾਲੀਆਂ ਚੀਜ਼ਾਂ ਹੋ ਗਈਆਂ ਜਾਂ ਉਹਨਾਂ ਦੀ ਫੈਮਿਲੀ ਨੂੰ।
ਹਾਂਜੀ, ਹਾਂਜੀ, ਇਹ ਮਤਲਬ ਬਹੁਤ ਖੁਸ਼ੀ ਹੋਈ ਜਾਣ ਕੇ। ਐਕਚੁਅਲੀ ਗੱਲ ਹੈ ਕਿ ਮੇਰੇ ਫਾਦਰ ਨੇ ਮੈਨੂੰ ਬੜੇ ਪਿਆਰ ਨਾਲ ਰੱਖਿਆ ਤੇ ਐਂ ਲੱਗਦਾ ਕਿ ਮੇਰਾ ਵਿਆਹ ਹੋਇਆ ਹੀ ਨਹੀਂ ਹੈ, ਮੈਂ ਆਪਣੇ ਮਾਇਕੇ ਹੀ ਹਾਂ ਅਜੇ ਵੀ। ਇਹ ਮੈਨੂੰ ਇੰਨੇ ਲਾਡ ਨਾਲ ਰੱਖਦੇ ਨੇ, ਇੰਨੇ ਪਿਆਰ ਨਾਲ ਰੱਖਦੇ ਨੇ, ਮੇਰੇ ਮੂੰਹ ਤੋਂ ਕੋਈ ਚੀਜ਼ ਨਿਕਲਦੀ ਨਹੀਂ, ਦਿਲ 'ਚ ਹੀ ਹੁੰਦੀ। ਉਹ ਮੇਰੀ ਹਰ ਰੀਝ ਪੂਰੀ ਕਰਦੇ ਨੇ, ਹਰ ਛੋਟੀ ਤੋਂ ਛੋਟੀ। ਐਕਚੁਅਲੀ ਮੇਰੇ ਸਸੁਰਾਲ ਵਾਲੇ ਵੀ ਇੰਨੇ ਅੱਛੇ ਨੇ, ਕਦੇ ਉਹਨਾਂ ਨੇ ਮੈਨੂੰ ਸੁੱਤੇ ਨਹੀਂ ਉਠਾਇਆ ਕਿ ਉੱਠ ਕੰਮ ਕਰ। ਕਦੇ ਅੱਜ 9-10 ਮਹੀਨੇ ਹੋ ਗਏ ਨੇ ਸਾਡੇ ਵਿਆਹ ਨੂੰ, ਮੈਨੂੰ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਅੰਜਲੀ ਇਹ ਕੰਮ ਕਰ ਦੇ ਨਾ, ਇਹ ਵੀ। ਹਾਂਜੀ।
9-10 ਮਹੀਨੇ ਹੋ ਗਏ ਨਾ, ਤੁਸੀਂ ਹੁਣ ਵੀਡੀਓ ਪੋਸਟ ਕੀਤੀ, ਵੀਡੀਓ ਕੀ ਸੋਚ ਕੇ ਪੋਸਟ ਕੀਤੀ ਸੀ ਵੈਸੇ?
ਐਕਚੁਅਲੀ ਉਹ ਨਾ ਅਸੀਂ ਛੁੱਟੀ ਗਏ ਸੀ 2-4 ਦਿਨ ਦੀ, ਮੇਰਾ ਪੇਪਰ ਸੀ ਤੇ ਇਹ ਕਹਿੰਦੇ ਚਲੋ ਅੱਜ ਐਲਬਮਾਂ ਜਾਂ ਫੋਟੋ ਵੀਡੀਓ ਵਗੈਰਾ ਲੈ ਆਉਂਦੇ ਹਾਂ। ਤੇ ਮੈਂ ਐਕਚੁਅਲੀ ਇਹ ਵੀਡੀਓ ਦੇਖਣਾ ਚਾਹੁੰਦੀ ਸੀ ਕਿਉਂਕਿ ਇਹ ਦੱਸਿਆ ਸੀ ਕਿ ਮੈਨੂੰ ਬੜਾ ਅੱਛਾ ਲੱਗਿਆ ਕਿ ਹਾਏ ਮੈਂ ਵੇਖਾਂ ਕਿ ਕਿਵੇਂ ਇਹਨਾਂ ਨੇ ਪੈਸੇ ਮੋੜੇ, ਕਿਵੇਂ ਨਹੀਂ ਮੋੜੇ। ਤੇ ਆਈ ਮੈਂ ਫੋਨ 'ਚ ਵੀਡੀਓ ਲਿੱਤੀ, ਕੋਈ ਇੱਕ ਵਧੀਆ ਜਿਹਾ Song ਚੱਲਦਾ ਪਿਆ ਸੀ ਤੇ ਮੈਂ ਇਹ ਪੋਸਟ ਕਰਤਾ, ਬਸ ਇੰਨਾ ਸੀ।
ਮੈਨੂੰ ਨਹੀਂ ਪਤਾ ਸੀ ਕਿ ਇੰਨੀ ਵਾਇਰਲ ਹੋਏਗੀ। ਸੰਡੇ ਤੱਕ ਥੋੜ੍ਹੇ ਜਿਹੇ ਵਿਊ ਸੀ, 4-5 ਹਜ਼ਾਰ ਵਿਊ ਸੀ। ਸੰਡੇ ਤੋਂ ਬਾਅਦ ਇੰਨੀ ਉਹਨੇ ਹਾਈਕ ਲਿੱਤੀ, ਇੰਨੀ ਹਾਈਕ ਲਿੱਤੀ, ਮੈਸੇਜਿਸ, ਕਾਲਸ। ਇਸ ਤੋਂ ਵੱਧ ਕੇ ਕੋਈ ਪ੍ਰਾਊਡ ਦੀ ਗੱਲ ਹੋ ਹੀ ਨਹੀਂ ਸਕਦੀ ਮੇਰੇ ਵਾਸਤੇ ਸਪੈਸ਼ਲੀ।
मैम, आपकी love मैरिज हुई है या फिर अरेंज मैरिज? क्योंकि देखने से तो आपकी love मैरिज लग रही थी वीडियो में।
हाँ जी, सब ऐसे मैसेज कर रहे हैं कि आपकी love मैरिज है इतनी दूर से, तो नहीं, वैसे हमारी अरेंज मैरिज है वैसे।
ਅੱਛਾ, ਅਰੇਂਜ ਮੈਰਿਜ। ਅਰੇਂਜ ਮੈਰਿਜ 'ਚ ਇੰਨਾ ਚੰਗਾ ਲਾਈਫ ਪਾਰਟਨਰ?
<laughs> ਐਕਚੁਅਲੀ ਇੱਕ ਗੱਲ ਵੀ ਹੈ ਵੀ ਕਿ ਮੈਂ ਜਿੰਨਾ ਵੇਖਿਆ ਨਾ, ਆਪਣੇ ਹਰਿਆਣਾ, punjab, ਇੱਥੇ ਦੇ ਲੋਕਾਂ 'ਚ ਨਾ ਬਹੁਤ ਜ਼ਿਆਦਾ ਫਰਕ ਹੈ। ਔਰ ਇਹ ਹੀ ਨਹੀਂ ਹੈ, ਸਭ ਦੀ ਸੋਚ ਮੈਕਸਿਮਮ ਇਹ ਹੀ ਹੈ ਕਿ ਕੁੜੀ ਤੋਂ ਕੁਛ ਨਹੀਂ ਲੈਣਾ।
ਹਾਂ, ਬਿਲਕੁਲ।
ਇੱਧਰ ਵਾਲੇ ਲੋਕਾਂ ਦੀ ਇਹੀ ਸੋਚ ਹੈ। ਅਗਰ ਆਪਾਂ ਦੇਖਦੇ ਹਾਂ ਨਾ, ਆਪਣੀ ਜਿਹੜੀ ਵਿਆਹ ਵਾਲੇ ਦਿਨ ਜਿਹੜਾ ਗ੍ਰੈਂਡ ਪਾਰਟੀ ਵਗੈਰਾ ਕਰਦੇ ਨੇ, ਸਭ ਕੁਝ ਹੋਣਾ ਚਾਹੀਦਾ, ਬਰਾਤ ਦਾ ਸਵਾਗਤ ਅੱਛੀ ਤਰ੍ਹਾਂ ਹੋਣਾ ਚਾਹੀਦਾ, ਇਹ ਵੀ ਖਾਣ ਨੂੰ, ਇਹ ਵੀ ਪੀਣ ਨੂੰ। ਇੱਥੇ ਜਦੋਂ ਰਿਸ਼ਤਾ ਕਰਦੇ ਨੇ, ਮੈਂ ਕਿਉਂਕਿ ਸ਼ਾਦੀ ਤੋਂ ਬਾਅਦ ਬਹੁਤ ਸਾਰੇ ਰਿਸ਼ਤੇ ਹੁੰਦੇ ਵੇਖੇ ਨੇ, ਇੱਥੇ ਸਿਰਫ ਇਹ ਕਹਿੰਦੇ ਨੇ, ਕੁੜੀ ਵਾਲੇ ਕਹਿ ਦਿੰਦੇ ਨੇ ਕਿ ਜ਼ਿਆਦਾ ਅਸੀਂ ਉਹ ਨਹੀਂ ਕਰਦੇ, ਸਿਰਫ ਦਾਲ ਤੇ ਭਾਤ ਬਣਾਵਾਂਗੇ। ਇਹ ਚੀਜ਼ ਹੁੰਦੀ ਹੈ ਬਸ।
ਓਕੇ।
ਹਾਂਜੀ।
ਤੇ ਭਾਜੀ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਤਾਂ ਉਦੋਂ ਲੋਕ ਕਮੈਂਟ ਕਰਦੇ ਪਏ ਸੀ ਕਿ ਬਹੁਤ ਚੰਗਾ ਕੰਮ ਕੀਤਾ। ਤੁਹਾਡੇ ਮਨ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਪਿਆ ਸੀ? ਕਿਉਂਕਿ ਪਹਿਲਾਂ ਹੀ ਤੁਸੀਂ ਸਾਡੇ ਦੇਸ਼ ਲਈ ਇੰਨਾ ਕੁਝ ਕਰਦੇ ਪਏ ਹੋ।
ਬਿਲਕੁਲ, ਬਿਲਕੁਲ ਮੈਡਮ ਜੀ। ਹਾਂ ਮੈਮ।
ਤੇ ਕਿਹੋ ਜਿਹਾ ਫੀਲ ਹੋਇਆ ਮਤਲਬ ਤੁਹਾਡੇ?
ਦੇਖੋ ਮੈਮ, ਫੀਲ ਤੇ ਅੱਛਾ ਹੀ ਹੋਇਆ, ਪਰ ਮੇਰੇ ਮਨ 'ਚ ਅਜੇ ਵੀ ਇਹੋ ਜਿਹੀ ਗੱਲ ਹੈ ਕਿ ਮੈਂ ਵੀਡੀਓ ਕੋਈ ਵਾਇਰਲ ਵਾਸਤੇ ਜਾਂ ਕੁਛ ਇਹੋ ਜਿਹਾ ਕੰਮ ਨਹੀਂ ਕੀਤਾ ਹੈ। ਕਈ ਲੋਕ ਤੇ ਮਤਲਬ ਗਲਤ ਕਮੈਂਟ ਵੀ ਕਰਦੇ ਨੇ, ਸ਼ਾਇਦ ਬਾਅਦ 'ਚ ਲੈ ਲਿਆ ਹੋਏ, ਇਹਨੂੰ ਪੁੱਛ ਲਓ, ਇਹ ਕਰਕੇ। ਪਰ ਦੇਖੋ, ਜਿਹਨੇ ਲੈਣਾ ਹੁੰਦਾ ਨਾ, ਉਹ ਪਹਿਲੇ ਹੀ ਲੈ ਲੈਂਦਾ, ਉਹ ਮਨਾ ਕਰਦਾ ਹੀ ਨਹੀਂ ਹੈ। ਦੇਖੋ, ਮੇਰੇ ਮਨ 'ਚ ਪਹਿਲੇ ਇਹੋ ਜਿਹਾ ਸੀ ਕਿ ਦੇਖੋ, ਮਾਂ-ਬਾਪ ਆਪਣੀ ਮਤਲਬ ਬੇਟੀ ਨੂੰ ਪੜ੍ਹਾ ਲਿਖਾ ਕੇ, ਇੱਕ ਤਾਂ ਪਹਿਲੇ ਉਹਦੇ ਜਨਮ ਤੋਂ ਹੀ ਸੋਚਣਾ ਸ਼ੁਰੂ ਕਰ ਦਿੰਦੇ ਨੇ, ਪਤਾ ਨਹੀਂ ਅਸੀਂ ਕਿਵੇਂ ਇਹਦਾ ਵਿਆਹ ਕਰਾਵਾਂਗੇ, ਕਿਵੇਂ ਕੋਈ ਅੱਛਾ ਰਿਸ਼ਤਾ ਮਿਲੇਗਾ ਜਾਂ ਨਹੀਂ ਮਿਲੇਗਾ। ਤੇ ਮੈਂ ਇਹ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਕਿ ਦੇਖੋ, ਹਰ ਚੀਜ਼ ਮਤਲਬ ਪੈਸਾ ਹੀ ਨਹੀਂ ਹੈ। ਦੇਖੋ, ਮੇਰਾ ਲਾਈਫ ਪਾਰਟਨਰ ਹੈ ਇਹ, ਦੇਖੋ, ਮੈਨੂੰ ਬੜਾ ਅੱਛਾ ਮਹਿਸੂਸ ਹੁੰਦਾ ਮੇਰੇ ਫੈਮਿਲੀ ਨਾਲ। ਅਸੀਂ ਤਿੰਨ ਭਰਾ ਹਾਂ, ਮੇਰੀ ਕੋਈ ਸਿਸਟਰ ਨਹੀਂ ਹੈ। ਤੇ ਮਤਲਬ ਮੇਰੇ ਘਰ ਵਾਲੇ ਇਹਨੂੰ ਬਿਲਕੁਲ ਇੱਕ ਬੇਟੀ ਦੇ ਸਮਾਨ ਮੰਨਦੇ ਨੇ। ਮੇਰੀ ਮਾਂ ਬਹੁਤ ਪਿਆਰ ਕਰਦੀ ਹੈ ਇਹਨੂੰ, ਮੇਰੀ ਵੱਡੀ ਭਾਬੀ ਵੀ ਹੈ, ਠੀਕ ਹੈ, ਇਹ ਭੈਣਾਂ ਵਾਲਾ ਲੇਖੇ ਰਹਿੰਦੀਆਂ ਨੇ, ਬੜਾ ਅੱਛਾ ਲੱਗਦਾ ਮੈਨੂੰ। ਦੇਖੋ, ਇਸ ਤੋਂ ਵੱਡੀ ਚੀਜ਼ ਕੋਈ ਨਹੀਂ ਹੈ। ਮੰਨ ਲਓ ਅਸੀਂ ਪੈਸਾ ਲੈ ਲਾਂਗੇ, ਸਾਡੇ ਰਿਸ਼ਤੇ ਆਪਸ 'ਚ ਨਿਭਣ ਨਹੀਂ, ਤੇ ਅਸੀਂ ਫਿਰ ਕੀ ਫਾਇਦਾ ਉਸ ਪੈਸੇ ਦਾ, ਉਸ ਰਿਸ਼ਤੇ ਦਾ? ਸਭ ਤੋਂ ਵੱਡੀ ਗੱਲ ਹੁੰਦੀ ਹੈ ਆਦਮੀ ਦਾ ਆਪਸ 'ਚ ਮਤਲਬ ਮਿਲ ਕੇ ਰਹਿਣਾ, ਪਿਆਰ ਨਾਲ ਰਹਿਣਾ, ਪੂਰੀ ਜ਼ਿੰਦਗੀ ਅੱਛੇ ਨਾਲ ਗੁਜ਼ਰੇ, ਉਹੀ ਸਭ ਤੋਂ ਵੱਡੀ ਚੀਜ਼ ਹੈ। ਦੇਖੋ, ਇਹੀ ਮੈਸੇਜ ਸੀ ਮੇਰਾ ਸਾਰੇ ਪਬਲਿਕ ਨੂੰ ਵੀ ਕਿ ਦੇਖੋ, ਮਤਲਬ ਪੈਸਾ ਹੀ ਹਰ ਚੀਜ਼ ਨਹੀਂ ਹੈ, ਜ਼ਿੰਦਗੀ 'ਚ ਕੁਛ ਅੱਛਾ ਵੀ। ਦੇਖੋ, ਆਪ ਖੁਦ ਦੇ ਪੈਸੇ ਨਾਲ ਕੁਛ ਕਰਕੇ ਦੇਖੋਗੇ ਨਾ, ਤੁਹਾਨੂੰ ਬਹੁਤ ਮਜ਼ਾ ਆਏਗਾ ਹਰ ਚੀਜ਼ ਕਰਨ ਦਾ। ਦਹੇਜ ਲੈ ਕੇ ਜਾਂ ਕਿਸੇ ਨੂੰ ਮਤਲਬ ਟਾਰਚਰ ਕਰਕੇ ਸੁਸਾਈਡ ਹੋਣ ਦੇ ਕੇਸ ਇੰਨੇ ਹੁੰਦੇ ਨੇ, ਬੜਾ ਮਤਲਬ ਸਾਨੂੰ ਫੀਲ ਹੁੰਦਾ, ਦੇਖੋ ਪਬਲਿਕ ਕਿੰਨਾ ਉਹ ਕਰਦੀ ਹੈ। ਤੇ ਇਸ ਕਰਕੇ ਮੈਂ ਇਹੀ ਮਤਲਬ ਦੱਸਣਾ ਚਾਹੁੰਦਾ ਸੀ ਕਿ ਦੇਖੋ, ਮਤਲਬ ਪੈਸਾ ਹਰ ਚੀਜ਼ ਨਹੀਂ ਹੈ, ਕੋਈ ਮਤਲਬ ਪਾਰਟਨਰ ਅੱਛਾ ਮਿਲ ਜਾਏ, ਉਹੀ ਸਭ ਤੋਂ ਵੱਡੀ ਚੀਜ਼ ਹੈ।
ਜੀ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਇਹੋ ਜਿਹੇ ਹੋ ਚੁੱਕੇ ਨੇ ਕਿ ਜੇਕਰ ਕੋਈ ਚਾਰ, ਮਤਲਬ ਕੋਈ ਵੀ, ਮਤਲਬ ਕੋਈ ਚੀਜ਼ ਆਉਂਦੀ ਤਾਂ ਫਟਾਫਟ ਲੈਣ ਦੀ ਮਤਲਬ ਗੱਲ ਕਰਦੇ ਆ। ਤੁਹਾਨੂੰ ਤਾਂ ਮਤਲਬ ਇੰਨੇ ਸਾਰੇ ਨੋਟ ਮਿਲਦੇ ਪਏ ਸੀ, ਨਾਲ ਤੁਹਾਨੂੰ ਹੋਰ ਵੀ ਚੀਜ਼ਾਂ ਮਿਲਦੀਆਂ ਪਈਆਂ, ਤੇ ਤੁਹਾਡਾ ਮਨ ਨਹੀਂ ਕੀਤਾ ਕਿ ਉਹ ਚੀਜ਼ਾਂ ਆਪਣੇ ਕੋਲ ਲੈ ਕੇ ਰੱਖ ਲੈਣੀਆਂ ਚਾਹੀਦੀਆਂ, ਫਿਊਚਰ ਸਾਡੇ ਕੰਮ ਆਉਣਗੀਆਂ?
ਨਹੀਂ ਮੈਮ, ਦੇਖੋ, ਮੈਂ ਤੇ ਇੱਕ ਸੋਲਜਰ ਹਾਂ। ਅਸੀਂ ਦੇਖੋ ਪਹਿਲੇ ਹੀ ਦੇਸ਼ ਦੀ ਸੇਵਾ ਵਾਸਤੇ ਲੱਗੇ ਹੋਏ ਹਾਂ। ਤੇ ਮੇਰੀ ਇੱਕ ਸੋਚ ਇਹ ਸੀ ਕਿ ਜੋ ਮੇਰੇ ਸਸੁਰ ਨੇ, ਉਹ ਵੀ ਇੱਕ ਅੱਛੇ ਅਫੀਸਰ ਨੇ ਆਰਮੀ ਦੇ ਵਿੱਚ। ਤੇ ਦੇਖੋ, ਉਹ ਵੀ ਕਿਵੇਂ ਹਾਂ, ਦੇਖੋ, ਉਹਨੇ ਵੀ ਦੇਖੋ ਮੇਰੀ ਤਰ੍ਹਾਂ ਹੀ ਮਿਹਨਤ ਕਰਕੇ ਪੈਸਾ ਕਮਾਇਆ, ਹਰ ਚੀਜ਼ ਕੀਤੀ ਹੈ।
ਜ਼ਬਰਦਸਤੀ ਹੀ ਫੜਾ ਰਹੇ ਸੀ।
ਤੇ ਅਗਰ ਮੈਂ ਮਤਲਬ ਉਸ ਪੈਸੇ ਨੂੰ ਮੈਂ ਵੀ ਨਹੀਂ ਸੋਚਾਂਗਾ ਤਾਂ ਫਿਰ ਕੌਣ? ਮਤਲਬ ਮੈਂ ਵੀ ਇੱਕ ਸੋਲਜਰ ਹਾਂ, ਉਹ ਵੀ ਇੱਕ ਅੱਛੇ ਆਰਮੀ ਮਤਲਬ ਅਫੀਸਰ ਨੇ। ਅਗਰ ਮੈਂ ਇਹ ਚੀਜ਼ ਨਹੀਂ ਸੋਚਾਂਗਾ ਤਾਂ ਫਿਰ ਮਤਲਬ ਕੌਣ ਸੋਚੇਗਾ ਮੈਮ? ਇਸ ਕਰਕੇ ਮੈਨੂੰ ਉਹ ਚੀਜ਼ ਬਿਲਕੁਲ ਮਤਲਬ ਠੀਕ ਨਹੀਂ ਲੱਗੀ ਕਿ ਪੈਸਾ ਲੈਣਾ। ਦੇਖੋ, ਮੈਂ ਤਾਂ ਇਹੀ ਜ਼ਿੰਦਗੀ 'ਚ ਚਾਹਿਆ ਸੀ ਕਿ ਮੈਨੂੰ ਅੱਛਾ ਲਾਈਫ ਪਾਰਟਨਰ ਮਿਲੇ, ਉਹ ਮੈਨੂੰ ਮਿਲ ਗਿਆ, ਤੇ ਇਸ ਤੋਂ ਵੱਡੀ ਚੀਜ਼ ਮੇਰੇ ਵਾਸਤੇ ਕੋਈ ਨਹੀਂ ਹੈ।
ਜੀ, ਐਪਰੀਸ਼ੀਏਟ ਕਰਦੀ ਪਈ ਹੈ। ਈਵਨ ਤੁਹਾਨੂੰ punjab ਦੇ ਬਹੁਤ ਸਾਰੇ ਕਲਾਕਾਰਾਂ ਨੇ ਐਪਰੀਸ਼ੀਏਟ ਕੀਤਾ।
ਬਿਲਕੁਲ, ਬਿਲਕੁਲ।
ਚਾਰ punjab ਤੋਂ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਵੱਲੋਂ ਤੁਹਾਡੀ ਵੀਡੀਓ ਵੀ ਲਾਈਕ ਕੀਤੀ ਗਈ। ਉਸ ਵੇਲੇ ਖੁਸ਼ੀ ਹੋਈ ਵੀ ਇੰਨੇ ਵੱਡੇ ਵੱਡੇ ਕਲਾਕਾਰ ਲੋਕ ਮਿਲਣ ਲਈ ਤਰਸਦੇ ਆ, ਅੱਜ ਉਹ ਲੋਕ ਮੇਰੀ ਵੀਡੀਓ ਵਾਇਰਲ ਕਰਦੇ ਪਏ ਨੇ ਜਾਂ ਉਹ ਲੋਕ ਕਮੈਂਟ ਕਰਕੇ ਜਾਂ ਲਾਈਕ ਕਰਕੇ ਮੈਨੂੰ ਐਪਰੀਸੀਏਸ਼ਨ ਕਰ ਰਹੇ ਆ।
ਬਿਲਕੁਲ ਮੈਮ, ਉਹਨੂੰ ਮੇਰੀ, ਨਹੀਂ, ਬਿਲਕੁਲ, ਬਿਲਕੁਲ, ਮੈਂ ਉਹਨਾਂ ਨੂੰ ਮੇਰੇ ਵੱਲੋਂ ਮੈਮ ਬਹੁਤ ਬਹੁਤ ਧੰਨਵਾਦ, thank you so much, ਜਿਨ੍ਹਾਂ ਏਡੀ ਏਡੀ ਵੱਡੀ ਸੈਲੀਬ੍ਰਿਟੀਆਂ ਨੇ ਮੈਨੂੰ ਮਤਲਬ ਮੇਰੀ ਵੀਡੀਓ ਨੂੰ ਵਾਇਰਲ ਕੀਤਾ। ਮੈਂ ਤਾਂ ਸੋਚਿਆ ਵੀ ਨਹੀਂ, ਮੈਂ ਤਾਂ ਇੱਕ ਬਹੁਤ ਛੋਟਾ ਇਨਸਾਨ ਹਾਂ। ਦੇਖੋ, ਅਸੀਂ ਵੀ ਦੇਸ਼ ਦੀ ਰੱਖਿਆ ਵਾਸਤੇ ਹੀ ਖੜ੍ਹੇ ਹਾਂ ਇੱਥੇ, ਪਰ ਬੜਾ ਅੱਛਾ ਲੱਗਾ ਮੈਨੂੰ ਕਿ ਇੰਨੇ ਇੰਨੇ ਵੱਡੇ ਲੋਕਾਂ ਨੇ ਮੇਰੀ ਵੀਡੀਓ ਨੂੰ ਵਾਇਰਲ ਕੀਤਾ, ਇੱਕ ਅੱਛਾ ਮਤਲਬ ਮੈਸੇਜ ਦੇਣੇ ਦੀ ਕੋਸ਼ਿਸ਼ ਕੀਤੀ ਪੂਰੀ ਦੁਨੀਆ ਨੂੰ ਕਿ ਦੇਖੋ, ਇਹੋ ਜਿਹੇ ਇਨਸਾਨ ਵੀ ਹਨ ਜ਼ਿੰਦਗੀ 'ਚ ਜਿਹੜੇ ਮਤਲਬ ਪੈਸੇ ਨੂੰ ਨਹੀਂ, ਇਨਸਾਨ ਨੂੰ ਪਿਆਰ ਕਰਦੇ ਨੇ। ਤੇ ਦੇਖੋ, ਮੈਨੂੰ ਵੀ ਮੇਰੀ ਫੈਮਿਲੀ, ਮੇਰੇ ਰਿਸ਼ਤੇਦਾਰ ਮੈਨੂੰ ਬੜੇ ਮਤਲਬ ਐਪਰੀਸ਼ੀਏਟ ਕਰ ਰਹੇ ਨੇ ਕਿ ਦੇਖੋ, ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਸਾਨੂੰ ਵੀ ਅੱਛਾ ਲੱਗ ਰਿਹਾ। ਉਹ ਮਤਲਬ ਮੇਰੀ ਸਿਸਟਰ ਹੈ ਇੱਕ, ਚਾਚੇ ਦੀ ਕੁੜੀ ਹੈ, ਉਹਨੂੰ ਲੋਕ ਜਾ ਕੇ ਉਹਦੇ ਨਾਲ ਸੈਲਫੀਆਂ ਲੈ ਰਹੇ ਨੇ ਕਿ ਤੇਰੇ ਭਰਾ ਨੇ ਦੇਖੋ ਕਿੰਨਾ ਵੱਡਾ ਕੰਮ ਕੀਤਾ ਹੈ। ਇੱਕ ਬੜੀ ਮਤਲਬ, ਹਾਂ, ਬਿਲਕੁਲ, ਬਿਲਕੁਲ। ਔਰ ਕਿਆ। ਤੇ ਮਤਲਬ ਹਰ ਆਦਮੀ ਨੂੰ ਜਿਸ ਟਾਈਮ ਉਹ ਮੈਨੂੰ ਫੋਨ ਕਰਦੇ ਨੇ, ਮੈਨੂੰ ਬੜਾ ਅੱਛਾ ਫੀਲ ਹੁੰਦਾ। ਦੇਖੋ ਕਿ ਮੈਂ ਮਤਲਬ ਇਸ ਲਾਇਕ ਨਹੀਂ ਜਿਹੜਾ ਕੰਮ ਮੈਂ ਮਤਲਬ ਕੀਤਾ, ਪਰ ਫਿਰ ਵੀ ਮੈਨੂੰ ਇਹਦੀ ਐਡੀ ਵੱਡੀ ਮਤਲਬ ਪ੍ਰਸ਼ੰਸਾ ਮਿਲੀ ਹੈ, ਬਹੁਤ ਖੁਸ਼ ਹਾਂ ਮੈਂ ਇਸ ਕਰਕੇ।
ਜੀ। ਤੇ ਮੈਮ, ਮੇਰਾ ਅਗਲਾ ਸਵਾਲ ਤੁਹਾਡੇ ਨਾਲ ਹੈ ਕਿ ਜਿਵੇਂ ਤੁਹਾਡੇ ਹਸਬੈਂਡ ਨੇ ਇੰਨਾ ਵਧੀਆ ਕੰਮ ਕੀਤਾ ਨਾ, ਤੇ ਬਹੁਤ ਸਾਰੀਆਂ ਕੁੜੀਆਂ ਇਹ ਕਿਵੇਂ ਮਿਲਿਆ, ਤੁਹਾਡਾ ਰਿਸ਼ਤਾ ਕਿਵੇਂ ਹੋਇਆ, ਉਸ ਬਾਰੇ ਵੀ ਥੋੜਾ ਦੱਸੋ।
ਹਾਂਜੀ, ਐਕਚੁਅਲੀ ਇਹ ਮੇਰੇ ਡੈਡੀ ਔਰ ਇਹਨਾਂ ਦੇ ਪਾਪਾ, ਇਹਨਾਂ ਦੇ ਚਾਚਾ ਜੀ ਆਰਮੀ 'ਚ ਇਕੱਠੇ ਸੀ, ਸਰਵਿਸ ਕੀਤੀ ਹੋਈ ਇਹਨਾਂ ਨੇ ਇਕੱਠੇ। ਤੇ ਐਕਚੁਅਲੀ ਉਹਨਾਂ ਤੋਂ ਬਾਅਦ ਐਕਚੁਅਲੀ ਬਹੁਤ ਜ਼ਿਆਦਾ ਉਹਨਾਂ ਨਾਲ ਅੱਛਾ ਰਿਲੇਸ਼ਨ है, बिल्कुल फैमिली वाला रिलेशन है हमारा उनके साथ। वो तो मेरे चाचा ससुर हो गए हैं वो। तो उन्होंने ऐसे बात छेड़ी थी कि मेरा भतीजा भी है कि आर्मी में है साहब, अगर आप लड़की का रिश्ता करना चाहें तो लड़का बहुत लायक है।
तो एक्चुअली मेरी मम्मी से मेरे पापा ने डिस्कस किया और मुझे तो शुरू से ही आर्मी वाले बड़े अच्छे लगते थे, जैसे कि हम भी वहीं परवरिश हुई है हमारी सारी। तो फिर मम्मी से डिस्कस किया, मम्मी को भी बड़ा अच्छा लगा, पर पापा को थोड़ा सा इशू था कि दूर काफ़ी है, तो इसलिए थोड़ा मना भी कर दिया था कि नहीं, हम नहीं करेंगे, क्योंकि दूर का चक्कर है, आप तो हो बट लेकिन दूर बड़ा है। तो उन्होंने बोला कि चलो एक बार आके तो देखो, तो आप देख जाना और हमारा घर भी घूम जाना। तो इनके घर गए, घर बहुत अच्छा लगा, फैमिली बड़ी अच्छी लगी, लोग बड़े अच्छे लगे, ये भी उनको बहुत पसंद आए। तो फिर इशू हुआ कि नहीं यार, थोड़ा दूर है, बाकी सब सेट है। तो फिर मम्मी ने थोड़ा कन्विंस किया कि नहीं यार, मुझे लड़का बड़ा अच्छा लगा, तो वहीं करते हैं, करते हैं, करते हैं, करते हैं। तो फिर पापा ने कर ही दिया रिश्ता। ये था, चलो वो, हाँ जी।
ਤੇ ਮੈਮ, ਤੁਹਾਨੂੰ ਡਰ ਨਹੀਂ ਲੱਗਿਆ? ਨਾਰਮਲੀ ਮਤਲਬ ਅੱਜ ਕੱਲ੍ਹ ਦੇ ਸਮੇਂ 'ਚ ਜਾਂ ਮਤਲਬ ਕਿ ਜ਼ਿਆਦਾਤਰ ਯੂਥ ਜਿਹੜਾ ਉਹ love ਮੈਰਿਜ ਨੂੰ ਮਤਲਬ ਕਿ ਇਹ ਹੁੰਦਾ ਕਿ ਅਸੀਂ ਜਾਣਦੇ ਹੁੰਦੇ ਨਾ ਇੱਕ ਦੂਜੇ ਨੂੰ, ਜਿਵੇਂ ਹੁਣ ਅਸੀਂ ਗੱਲਾਂ ਕੀਤੀਆਂ ਹੁੰਦੀਆਂ, ਸਾਨੂੰ ਪਤਾ ਹੁੰਦਾ ਕਿ ਇੱਕ ਦੂਜੇ ਦੀ ਹੈਬਿਟਸ ਕੀ ਨੇ।
ਹਾਂਜੀ।
ਇੱਕ ਜਿਹੜੀ ਅਰੇਂਜ ਮੈਰਿਜ ਉਹ ਕਿਤੇ ਨਾ ਕਿਤੇ ਅਸੀਂ ਇੱਕ ਦੂਜੇ ਲਈ ਅਨਨੋਨ ਹੁੰਦੇ ਨਾ, ਸਾਨੂੰ ਆਦਤਾਂ ਨਹੀਂ ਕਿ ਕਿਹੋ ਜਿਹੀ ਘੜੀ ਅੱਗੇ ਆ ਜਾਣੀ।
ਹਾਂਜੀ।
ਤੁਹਾਡੇ ਮਨ 'ਚ ਨਹੀਂ ਇਹ ਡਰ ਸੀਗਾ?
ਐਕਚੁਅਲੀ ਜਦੋਂ ਮੈਨੂੰ ਇਹੀ ਪਤਾ ਲੱਗਿਆ ਕਿ ਮੁੰਡਾ ਆਰਮੀ 'ਚ ਹੈ, ਉਹਦਾ ਰਿਸ਼ਤਾ ਆਇਆ ਹੈ, ਤੇ ਮੈਂ ਬਸ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀ ਕਿ ਮੈਂ ਵੀ ਆਪਣੇ ਡੈਡੀ ਵਾਂਗੂ ਹੀ ਫੌਜ ਕੰਟੋਨਮੈਂਟ ਏਰੀਆ 'ਚ ਰਹਿਣਾ ਹੈ, ਕੁਆਟਰਾਂ 'ਚ ਰਹਿਣਾ ਹੈ। ਇਹੀ ਮੇਰਾ ਸੁਪਨਾ ਸੀ ਕਿ ਨਹੀਂ, ਫੌਜੀ ਨਾਲ ਹੀ ਵਿਆਹ ਕਰਨਾ ਹੈ, ਕਿਉਂਕਿ ਮੈਂ ਜਿੰਨੇ ਵੀ ਫੌਜੀ ਵੇਖੇ ਨੇ, ਉਹਨਾਂ ਦੀ ਮੈਂਟੈਲਿਟੀ ਸੈੱਟ ਹੁੰਦੀ ਹੈ ਕਿ ਇਹ ਪ੍ਰੋਪਰ ਚੀਜ਼ਾਂ, ਡਿਸਿਪਲਿਨ, ਅਸੀਂ ਉਵੇਂ ਹੀ ਪਰਵਰਿਸ਼ ਵੀ ਸਾਡੀ ਉਵੇਂ ਹੋਈ ਹੈ, ਕਿਵੇਂ ਰਹਿਣਾ ਹੈ, ਕਿਵੇਂ ਖਾਣਾ ਪੀਣਾ ਹੈ, ਕਿਵੇਂ ਆਪਣਾ ਸਭ ਕੁਛ ਰੱਖਣਾ ਹੈ। ਪਰ ਉਹ ਮੈਨੂੰ ਪਤਾ ਸੀ ਕਿ ਫਿਰ ਸ਼ਾਇਦ ਉਵੇਂ ਦਾ ਹੀ ਮਾਹੌਲ ਮਿਲੇਗਾ, ਬਟ ਲੇਕਿਨ ਉਸ ਤੋਂ ਅੱਛਾ ਮਿਲਾ।
ਜੀ।
ਹਾਂਜੀ।
ਤੇ ਮੈਮ, ਨਾਰਮਲੀ ਕੁੜੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਫੌਜੀ ਨਾਲ ਵਿਆਹ ਕਰਵਾਉਣ ਤੋਂ ਕਿਤੇ ਨਾ ਕਿਤੇ ਡਰਦੇ ਨੇ, ਹਨਾ?
ਹਾਂਜੀ।
ਡਰਦੇ ਆ, ਕਿਉਂਕਿ ਸਭ ਨੂੰ ਪਤਾ ਹੈ ਕਿ ਸਾਡੇ ਜਿਹੜੇ ਫੌਜੀ ਆ ਸਾਡੇ ਦੇਸ਼ ਦੀ ਰੱਖਿਆ ਕਰਦੇ ਆ ਨਾ, ਤੇ ਕਈ ਵਾਰ ਮਤਲਬ ਰੱਖਿਆ ਕਰ ਹੋ ਜਾਂਦੇ ਆ। ਉਸ ਵੇਲੇ ਮੈਮ ਤੁਹਾਡੇ ਮਨ ਦੇ ਵਿੱਚ ਸੀਗਾ ਵੀ ਇਹੋ ਜਿਹੀ ਨਾ ਕਰੇ ਕਦੇ ਵੀ ਨਾ ਜਾਵੇ ਤਾਂ ਫਿਰ?
ਐਕਚੁਅਲੀ ਇਹ ਗੱਲ ਹੈ ਕਿ ਅਸੀਂ, ਪਾਪਾ ਹਮੇਸ਼ਾ ਬਾਹਰ ਰਹੇ ਨੇ, ਅਸੀਂ ਬਹੁਤ ਘੱਟ ਡੈਡੀ ਨਾਲ ਰਹੇ ਹਾਂ। ਤੇ ਆਪਣਾ ਸਾਰਾ ਕੰਮ ਮੈਂ ਮੰਮੀ ਨੂੰ ਵੇਖਿਆ ਕਿ ਕਿਵੇਂ ਉਹਨਾਂ ਨੇ ਮਤਲਬ ਇੱਕ ਐਡਵੈਂਚਰਸ ਲਾਈਫ, ਦੇਖੋ ਫੌਜੀ ਔਰ ਫੌਜੀ ਦੀ ਫੈਮਿਲੀ, ਫੌਜੀ ਅਗਰ ਦੇਸ਼ ਦੀ ਰੱਖਿਆ ਕਰਦੇ ਨੇ ਨਾ, ਤੇ ਮੈਨੂੰ ਐਂ ਲੱਗਦਾ ਕਿ ਉਹਦੀ ਫੈਮਿਲੀ ਪੂਰੀ ਐਡਵੈਂਚਰਸ ਹੋ ਜਾਂਦੀ ਉਹਦੇ ਨਾਲ, ਕਿਉਂਕਿ ਮਨ ਸ਼ੁਰੂ ਤੋਂ ਹੀ ਪੱਕਾ ਸੀ, ਕਿਉਂਕਿ ਅਸੀਂ ਡੈਡੀ ਨਾਲ ਬੜੇ ਘੱਟ ਰਹੇ ਹਾਂ ਤੇ ਅਕੇਲੇ ਰਹਿਣਾ ਹੀ ਸਿੱਖਿਆ, ਹਮੇਸ਼ਾ ਮੰਮੀ ਨਾਲ ਹੀ ਰਹਿਣਾ ਸਿੱਖਿਆ। ਤੋ ਉਹਦੇ ਤੋਂ ਸਾਨੂੰ ਆਦਤ ਹੈ ਔਰ ਹਮਾਰੀ ਮੈਂਟੈਲਿਟੀ ਉਹ ਵੀ ਸੈੱਟ ਹੋਈ ਸੀ ਕਿ ਨਹੀਂ, ਉਹ ਬਾਹਰ ਜਾਣਗੇ, ਅਸੀਂ ਘਰ ਰਹਾਂਗੇ। ਔਰ ਬਸ ਇਹੀ ਸੀ, ਕਿਉਂਕਿ ਸ਼ੁਰੂ ਤੋਂ ਹੀ ਐਵੇਂ ਆ ਤੇ ਇਹ ਨਾ ਕੁਛ ਡਰ ਮਨ 'ਚ ਨਹੀਂ ਆਇਆ। ਹਾਂ, ਹਾਲਾਂਕਿ ਜਿਸ ਇਲਾਕੇ 'ਚ ਅਸੀਂ ਹੁੰਦੇ ਹਾਂ ਤੇ ਹੁਣ ਇਹਦਾ ਥੋੜ੍ਹਾ ਸਾ ਪਤਾ ਹੀ ਕਿ ਥੋੜ੍ਹਾ ਖਤਰਾ ਹੁੰਦਾ ਹੈ, ਉਸ ਟਾਈਮ ਟੈਨਸ਼ਨ ਤੇ ਬੜੀ ਹੋ ਜਾਂਦੀ ਹੈ, ਪਰ ਐਵੇਂ ਕਿ ਯਾਰ ਰੱਬ ਦੀ ਕਿਰਪਾ ਹੈ, ਜਿਹੜਾ ਕੁਛ ਹੋਣਾ ਹੈ ਉਹ ਸਿਵਲ 'ਚ ਵੀ ਹੋ ਜਾਣਾ ਹੈ, ਜਿਹੜਾ ਕੁਛ ਨਹੀਂ ਹੋਣਾ ਉਹ ਆਰਮੀ 'ਚ ਵੀ ਰਹਿ ਕੇ ਨਹੀਂ ਹੋਣਾ। ਇਹ ਸਿਰਫ ਰੱਬ ਦੇ ਉੱਤੇ ਹੈ।
ਜੀ।
ਹਾਂਜੀ।
ਮੈਮ, ਤੇ ਹੁਣ ਛੁੱਟੀ ਤੇ ਆਏ ਨੇ?
ਜੀ ਨਹੀਂ ਜੀ, ਛੁੱਟੀ ਤੇ ਨਹੀਂ ਨੇ, ਅਸੀਂ ਔਨ ਡਿਊਟੀ ਹੀ ਹਾਂ।
ਅੱਛਾ, ਔਨ ਡਿਊਟੀ ਹੋ, ਠੀਕ ਹੈ।
ਹਾਂਜੀ।
ਤੇ ਮੈਮ, ਜਿਵੇਂ ਹਨਾ ਮਤਲਬ ਕਿ ਵੀਰ ਨੂੰ ਮਤਲਬ ਕਿ ਜਾਣਾ ਵੀ ਪੈ ਜਾਂਦਾ ਨਾ ਕਿਤੇ ਦੂਰ, ਜੇ ਕਿਤੇ ਉਹਨਾਂ ਨੂੰ ਮਤਲਬ ਉਹਨਾਂ ਦੀ ਡਿਊਟੀ ਫਿਕਸ ਹੋ ਜਾਵੇ, ਫਿਰ ਉਹਨਾਂ ਦੇ ਨਾਲ ਮਿਸ ਕਰਦੇ ਹੋ ਉਹਨਾਂ ਨੂੰ?
ਐਕਚੁਅਲੀ ਅਜੇ ਤੱਕ ਤੇ ਇਹਦਾ ਸਮਾਂ ਨਹੀਂ ਆਇਆ ਕਿ ਅਸੀਂ ਦੂਰ ਰਹੇ ਹਾਂ। ਸਿਰਫ ਵਿਆਹ ਤੋਂ ਬਾਅਦ ਮੈਂ ਸਿਰਫ ਆਪਣੇ ਮਾਇਕੇ ਇੱਕ ਡੇਢ ਮਹੀਨਾ ਰਹਿ ਕੇ ਆਈ ਸੀ, ਉਹ ਥੋੜ੍ਹੀ ਦੂਰੀ ਸੀ, ਔਰ 10 ਦਿਨ ਮੈਂ ਸਿਰਫ ਆਪਣੇ ਸਸੁਰਾਲ ਰਹੀ ਹਾਂ, ਉਸ ਤੋਂ ਬਾਅਦ ਮੈਂ ਇਹਨਾਂ ਨਾਲ ਹੀ ਆ ਗਈ ਹਾਂ। ਬਟ ਹਾਂ, ਲੇਕਿਨ ਕਈ ਵਾਰ ਕੀ ਹੁੰਦਾ, ਅਸੀਂ ਘਰ ਦੇ ਬਿਲਕੁਲ ਹੀ ਨਜ਼ਦੀਕ ਰਹਿ ਰਹੇ ਹਾਂ ਤੇ ਥੋੜ੍ਹਾ ਜਿਹੀ ਪ੍ਰੋਬਲਮ ਹੁੰਦੀ ਹੈ, ਮੈਨੂੰ ਜਾਣਾ ਪੈ ਜਾਂਦਾ ਕੋਈ ਨਾ ਕੋਈ ਪ੍ਰੋਬਲਮ 'ਚ। ਬਟ ਲੇਕਿਨ ਉਸ ਟਾਈਮ ਇਹਨਾਂ ਬਿਨਾਂ ਤੇ ਮੇਰੇ ਇੱਕ ਮਿੰਟ ਵੀ ਨਹੀਂ ਲੰਘਦਾ ਹੈ। ਉਸ ਟਾਈਮ ਤੇ ਇੱਕ ਦਿਨ ਹੀ ਬੜਾ ਪਹਾੜ ਜਿਵੇਂ ਦਾ ਹੋ ਜਾਂਦਾ ਹੈ। ਬਟ ਹੁਣ ਅਗਰ ਸੋਚਣੀ ਆ ਕਿ ਅੱਗੇ ਹੋਰ ਡਿਊਟੀ ਕਿਤੇ ਹੋਈ, ਕਿਵੇਂ ਰਹਾਂਗੇ, ਬਟ ਮੈਂ ਸੋਚਿਆ ਕਿ ਨਹੀਂ, ਅਜੇ ਇਸ ਵਾਰੀ ਨਹੀਂ ਸੋਚਦੇ ਹਾਂ।
ਜੀ, ਤੇ ਮੈਮ ਦੁਬਾਰਾ ਉਸੇ ਵੀਡੀਓ ਦਾ ਜ਼ਿਕਰ ਕਰਦੇ ਹਾਂ ਜਿਹੜੀ ਹੈ, ਉਹਨੂੰ ਲੈ ਕੇ ਹੁਣ ਤੁਸੀਂ ਆਪਣੇ ਹਸਬੈਂਡ ਤੇ ਕਿੰਨਾ ਕਰਦੇ ਹੋ, ਉਸ ਬਾਰੇ ਲਾਸਟ ਦੇ ਵਿੱਚ ਇੱਕ ਜ਼ਰੂਰ ਮਤਲਬ ਪਿਆਰਾ ਜਿਹਾ ਉਹਨਾਂ ਲਈ ਕੁਛ ਕਹਿ ਕੇ ਜਾਓ ਆਪਣੇ ਹਸਬੈਂਡ ਲਈ।
ਮੈਂ ਇਸ ਵੀਡੀਓ ਲਈ ਤੇ ਬਹੁਤ, ਮਤਲਬ ਮੈਂ ਪਹਿਲਾਂ ਹੀ ਬੜੀ ਪ੍ਰਾਊਡ ਸੀ ਜਦੋਂ ਮੈਨੂੰ ਪਤਾ ਲੱਗਿਆ ਇਹਨਾਂ ਨੇ ਕੁਛ ਨਹੀਂ ਲਿੱਤਾ, ਤੇ ਉਹ ਵੀਡੀਓ ਵਾਇਰਲ ਹੋਈ ਤੇ ਇੰਨੇ ਜ਼ਿਆਦਾ ਲੋਕਾਂ ਨੇ ਐਪਰੀਸ਼ੀਏਟ ਕੀਤਾ, ਸੈਲੀਬ੍ਰਿਟੀਜ਼ ਨੇ ਐਪਰੀਸ਼ੀਏਟ ਕੀਤਾ। ਇਸ ਤੋਂ ਵੱਡੀ ਗੱਲ ਤੇ ਹੋ ਹੀ ਨਹੀਂ ਸਕਦੀ ਹੈ। ਔਰ ਜਿਹੜੇ ਲੋਕੀ ਕਹਿੰਦੇ ਨੇ ਕਿ ਕਿੱਧਰ ਮਿਲੇਗਾ ਇਹਦਾ ਹਸਬੈਂਡ, ਤੇ ਮੈਨੂੰ ਲੱਗਿਆ ਕਿ ਸ਼ਾਇਦ ਅਗਰ ਐਵੇਂ ਦੀ ਸੋਚ ਹੋ ਜੇ ਨਾ, ਤੇ ਹਰ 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 ਲੜਕੀ ਨੂੰ ਐਵੇਂ ਦਾ ਹਸਬੈਂਡ ਮਿਲੇਗਾ। ਮੈਂ ਚਾਹੁੰਦੀ ਹਾਂ ਕਿ ਦਹੇਜ ਲੈਣ ਤੋਂ ਪਹਿਲਾਂ ਨਾ ਇੱਕ ਵਾਰੀ ਇਹ ਵੀ ਸੋਚਣਾ ਕਿ ਅਗਰ ਕੱਲ੍ਹ ਨੂੰ ਮੇਰੀ ਕੁੜੀ ਹੋਈ ਤੇ ਅਗਲੇ ਬੰਦੇ ਨੇ ਵੀ ਦਹੇਜ ਲਿੱਤਾ ਤੇ ਆਪਾਂ ਨੂੰ ਕੀ ਫੀਲ ਹੋਏਗਾ। ਇਹ ਸਮਝ ਕੇ ਅਗਰ ਆਪਾਂ ਵਿਆਹ ਕਰੀਏ ਨਾ, ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੁੜੀ ਨੂੰ ਰੋਣਾ ਪਏਗਾ ਕਿ ਦਹੇਜ ਵਾਸਤੇ, ਮਾਰ ਪੀਟ ਵਾਸਤੇ ਸੁਸਾਈਡ ਕਰਨਾ ਪਏਗਾ। ਇਹ ਸਭ ਕੁਝ ਬੰਦ ਹੋ ਜਾਏਗਾ। ਸਿਰਫ ਇੱਕ ਦਹੇਜ ਹੀ ਇੱਕ ਐਸੀ ਕੁਪ੍ਰਥਾ ਹੈ ਆਪਣੇ ਸਮਾਜ 'ਚ, ਜਿਸ ਕਰਕੇ ਨਾ ਕੁੜੀਆਂ ਸਿਕਿਉਰ ਨਹੀਂ ਹੈ, ਹਨਾ, ਇੱਕ ਘਰ 'ਚ ਰਹਿੰਦੇ, ਹਾਲਾਂਕਿ ਸਸੁਰਾਲ ਉਹਨਾਂ ਦਾ ਘਰ ਹੋ ਜਾਂਦਾ। ਮਾਂ ਪਿਓ ਤੇ ਇਹੀ ਕਹਿ ਕੇ ਤੋਰਦੇ ਨੇ ਕਿ ਬੇਟਾ, ਅਗਲਾ ਘਰ ਹੀ ਤੁਹਾਡਾ ਆਪਣਾ ਘਰ ਹੈ, ਬਟ ਸ਼ਾਇਦ ਉਹ ਘਰ ਆਪਣਾ ਨਹੀਂ ਹੁੰਦਾ, ਕਿਉਂਕਿ ਇਹ ਨਹੀਂ ਦਿੱਤਾ ਤੇਰੀ ਮਾਂ ਨੇ, ਤੇਰੇ ਪਿਓ ਨੇ ਕੀ ਦਿੱਤਾ, ਤੇਰੀ ਮਾਂ ਨੇ ਕੀ ਦਿੱਤਾ। ਇਹ ਸਭ ਚੀਜ਼ ਪਲੀਜ਼ ਮਤ ਕੀਜੀਏ, ਕਿਉਂਕਿ ਕੁੜੀਆਂ ਬਹੁਤ ਨਾਜ਼ੁਕ ਹੁੰਦੀਆਂ ਨੇ, ਮਤਲਬ ਨਾਜ਼ੁਕ ਇਨ ਦਾ ਸੈਂਸ ਕਿ ਬਹੁਤ ਲਾਡ ਪਿਆਰ 'ਚ ਮਾਂ ਬਾਪ ਪਾਲਦੇ ਨੇ, ਔਰ ਅੱਗੇ ਜਾ ਕੇ ਇਹ ਸਿਰਫ ਮਾਂ, ਤੇਰੀ ਮਾਂ, ਤੇਰਾ ਬਾਪ, ਤੇਰੀ ਮਾਂ, ਤੇਰੀ ਮਾਂ, ये सब चीज़ें मत कहें और उनको भी एक लाइफ जीने दें, क्योंकि उनका भी उतना ही हक है जितना आपके बेटे का हक है और आपकी बेटी का भी हक है जीने का।
क्या बात है!
ਹਾਂਜੀ।
ਤੇ ਭਾਜੀ ਨੂੰ ਵੀ ਇੱਕ ਲਾਸਟ ਸਵਾਲ, ਇੱਕ ਬਹੁਤ ਚੰਗਾ ਉਪਰਾਲਾ ਸਰ ਤੁਸੀਂ ਕੀਤਾ ਹੈਗਾ ਕਿ ਤੁਸੀਂ ਦਹੇਜ ਪ੍ਰਥਾ ਨੂੰ ਰੋਕਣ ਦੇ ਲਈ ਮਤਲਬ ਇੱਕ ਵੀਡੀਓ ਮਤਲਬ ਕਿ ਤੁਹਾਡੀ ਵਾਇਰਲ ਹੋ ਰਹੀ ਹੈ। ਬੇਸ਼ੱਕ ਤੁਸੀਂ ਕਿਸੇ ਉਹ ਮਤਲਬ ਕਿ ਇਦਾਂ ਨਹੀਂ ਸੀ ਕਿ ਹਾਂ ਵੀ ਅਸੀਂ ਕੋਈ ਵਾਇਰਲ ਹੋਣਾ ਜਾਂ ਕਿਵੇਂ ਹੈ ਨਾ, ਤੁਹਾਡੀ ਵੀਡੀਓ ਵਾਇਰਲ ਹੋਈ, ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਪਏ ਨੇ, ਬਹੁਤ ਚੰਗਾ ਉਪਰਾਲਾ ਕੀਤਾ। ਤੇ ਇਹੋ ਜਿਹੇ ਬਹੁਤ ਸਾਰੇ ਮੁੰਡੇ ਵੀਡੀਓ ਦੇਖਦੇ ਹੋਣਗੇ ਜਿਨ੍ਹਾਂ ਨੇ ਅਸੀਂ ਵਿਆਹ ਕਰਵਾਉਣਾ ਤੇ ਉਹਨਾਂ ਦੇ ਮਾਈਂਡ ਦੇ ਵਿੱਚ ਦਹੇਜ ਨੂੰ ਲੈ ਕੇ ਜਾਂ ਦੇ ਵੱਲੋਂ ਦਹੇਜ ਨੂੰ ਲੈ ਕੇ ਕੋਈ ਗੱਲ ਚੱਲਦੀ ਹੋਵੇ, ਉਹਨਾਂ ਵਾਸਤੇ ਕੋਈ ਮੈਸੇਜ ਲਾਸਟ ਵਿੱਚ?
ਹਾਂ, ਮੈਸੇਜ ਇਹੀ ਹੈ ਮੈਮ, ਮੈਂ ਤਾਂ ਇਹ ਬੋਲਣਾ ਕਿ ਤੁਸੀਂ ਇੱਕ ਵਾਰ ਇਹ ਕਰਕੇ ਦੇਖੋ। ਮੈਂ ਤਾਂ ਬੋਲਣਾ, ਮੈਂ ਜਿਸ ਟਾਈਮ ਇਹ ਚੀਜ਼ ਕੀਤੀ ਸੀ, ਇੰਨੀ ਖੁਸ਼ੀ ਮੈਨੂੰ ਉਸ ਟਾਈਮ ਨਹੀਂ ਜਿੰਨੀ ਖੁਸ਼ੀ ਮੈਨੂੰ ਅੱਜ ਹੈ। ਠੀਕ ਹੈ, ਮਤਲਬ ਇਹ ਮੈਸੇਜ ਜਾਣ ਤੋਂ ਬਾਅਦ ਮੈਂ ਇੰਨਾ ਖੁਸ਼ ਹਾਂ ਕਿ ਮਤਲਬ ਮੈਨੂੰ ਇਹ ਲੱਗ ਰਿਹਾ ਕਿ ਮੈਂ ਪਤਾ ਨਹੀਂ ਜ਼ਿੰਦਗੀ ਦੀ ਕਿਹੜੀ ਚੀਜ਼ ਜਿੱਤ ਲਈ ਹੈ ਮੈਮ, ਕਿ ਇਹੋ ਜਿਹਾ ਲੱਗ ਰਿਹਾ ਕਿ ਮੈਂ ਇੱਕ ਫੋਰਸ, ਮਤਲਬ ਇੱਕ ਫੋਰਸ ਮੈਂਬਰ ਹਾਂ, ਅਸੀਂ ਦੇਸ਼ ਦੀ ਸੇਵਾ ਕਰਨੇ ਹਾਂ। ਇੰਨਾ ਪ੍ਰਾਊਡ ਫੀਲ ਮੈਨੂੰ ਉੱਥੇ ਨਹੀਂ ਹੁੰਦਾ ਜਿੰਨਾ ਅੱਜ ਹੋ ਰਿਹਾ ਕਿ ਦੇਖੋ, ਇੱਕ ਬੇਟੀ ਵਾਸਤੇ ਕਿੰਨੀ ਵੱਡੀ ਚੀਜ਼ ਹੋ ਗਈ ਹੈ ਇਹ ਚੀਜ਼ ਕਰਨ ਵਾਸਤੇ ਕਿ ਮੈਂ ਇੱਕ ਮਤਲਬ ਪੈਸੇ ਨਹੀਂ ਲਏ, ਦਹੇਜ ਨਹੀਂ ਲਿਆ। ਉਹ ਵੀ ਦੇਖੋ ਗਿਫਟ ਦੇ ਰਹੇ ਸੀ ਮੈਨੂੰ ਕਿ ਹਾਂ, ਦੂਰ ਹੈ, ਅਸੀਂ ਕੁਛ ਦੇ ਨਹੀਂ ਸਕਦੇ ਹਾਂ, ਤੇ ਤੁਸੀਂ ਇਹ ਕਰੋ ਕਿ ਸਮਾਨ ਸਮੂਨ ਜੋ ਵੀ ਆਪਣਾ ਦਹੇਜ ਦਾ ਉਹ ਲੈ ਲੈਣਾ। ਤੇ ਮੈਂ ਇਹੀ ਬੋਲਿਆ ਸੀ, ਮੈਂ ਦੇਖੋ, ਅਗਰ ਰੱਬ ਨੇ ਮੈਨੂੰ ਇੱਕ ਫੌਜੀ ਬਣਾਇਆ ਤੇ ਮੈਂ ਉਹ ਹਰ ਇੱਕ ਮੁਕਾਮ ਜਿੱਤਾਂਗਾ। ਦੇਖੋ, ਜੋ ਵੀ ਤੁਹਾਡੀ ਲੜਕੀ ਨੂੰ ਪਸੰਦ ਹੋਏਗਾ, ਉਹੀ ਲੈ ਕੇ ਦੇਵਾਂਗਾ। ਤੇ ਇਹ ਹੈ ਕਿ ਮੈਨੂੰ ਇਹ ਪੈਸਾ ਨਹੀਂ ਚਾਹੀਦਾ ਬਿਲਕੁਲ, ਤੁਸੀਂ ਆਪਣੇ ਕੋਲ ਰੱਖੋ। ਤੇ ਮਤਲਬ ਦੇਖੋ, ਹੈ ਤਾਂ ਦੇਖੋ ਪੈਸਾ ਆਪਣਾ ਹੀ ਹੈ, ਮੇਰੇ ਸਸੁਰ ਮੇਰੇ ਮਾਂ ਬਾਪ ਹੀ ਹਨ ਉਹ ਵੀ, ਠੀਕ ਹੈ। ਕੱਲ੍ਹ ਕਦੇ ਮੈਨੂੰ ਮੁਸ਼ਕਿਲ ਟਾਈਮ ਆਏਗਾ ਤਾਂ ਕਿਆ ਮੇਰੀ ਉਹ ਹੈਲਪ ਨਹੀਂ ਕਰਨਗੇ? ਪਰ ਇਹ ਸਿਰਫ ਆਦਮੀ ਦੀ ਸੋਚ ਹੁੰਦੀ ਹੈ ਕਿ ਹਾਂ ਉਹ। ਤਾਂ ਮੈਂ ਇਹੀ ਯੂਥ ਨੂੰ ਕਹਿਣਾ ਚਾਹਾਂਗਾ ਕਿ ਦੇਖੋ, ਇੱਕ ਵਾਰ ਇਹ ਕਰਕੇ ਦੇਖੋ, ਤੁਹਾਨੂੰ ਦੇਖੋ ਕਿ ਕਿੰਨਾ ਅੱਛਾ ਐਪਰੀਸ਼ੀਏਟ ਮਿਲਦਾ ਸਾਰੀ ਦੁਨੀਆ ਤੋਂ, ਔਰ ਦੁਨੀਆ ਕਿੰਨਾ ਮਤਲਬ ਤੁਹਾਨੂੰ ਖੁਸ਼ ਰੱਖੇਗੀ। ਅਸੀਂ ਜਿੱਥੇ ਵੀ ਜਾ ਰਹੇ ਹਾਂ, ਸਾਨੂੰ ਬਹੁਤ ਲੋਕ ਮਤਲਬ ਰਿਸਪੈਕਟ ਨਾਲ, ਇੱਜ਼ਤ ਨਾਲ ਬੁਲਾ ਰਹੇ ਨੇ, ਖਾਣੇ ਤੇ, ਬੈਠਣੇ ਤੇ, ਸਾਡੇ ਨਾਲ ਗੱਲਾਂ ਕਰਨ ਵਾਸਤੇ ਕਿ ਹਾਂ ਯਾਰ, ਦੇਖੋ ਕਿੰਨੇ ਅੱਛੇ ਇਨਸਾਨ ਨਾਲ ਮਿਲੇ ਹਾਂ ਅਸੀਂ। ਤੇ ਬਸ ਇਹੀ ਕਹਿਣਾ ਚਾਹਾਂਗਾ ਮੈਂ।
ਠੀਕ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ma'am.
Thank you, thank you so much, ma'am.
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਚੈਨਲ Awaam Media ਨੂੰ।
ਧੰਨਵਾਦ ਮੈਮ।